ਮੇਰਾ 22 ਤਰੀਕ ਨੂੰ ਉੱਤਪਿਆ 10:30 ਵਜੇ ਬੱਚਾ ਗਿਆ ਮਰਾਸ਼ਾ ਰੋਡ ਤੇ ਸਮੋਸੇ ਲੈਣ ਵਾਸਤੇ ਮੇਰੇ ਵਾਸਤੇ ਤੇ ਆਪਣੇ ਵਾਸਤੇ ਵੀ ਉੱਥੋਂ ਹੀ ਕੋਈ ਅਣਜਾਣ ਤੇ ਬੰਦੇ ਸੀ ਮੇਰੇ ਬੱਚੇ ਨੂੰ ਚੱਕ ਕੇ ਲੈ ਗਏ 11:00 ਵਜੇ 10 ਮਿੰਟ ਤੇ ਮੈਨੂੰ ਫੋਨ ਆਂਦਾ ਵਾ ਕਿ ਤੁਹਾਡਾ ਬੱਚਾ ਅਜੇ ਤਾਂ ਅਸੀਂ ਫਾੜ ਲਿਆ ਵਾ ਇਹ ਗਲਤ ਕੰਮ ਕਰਦਾ ਸੀਗਾ ਤੇ ਅਸੀਂ ਇਹਨੂੰ ਲੈ ਚੱਲੇ ਆ ਜੇ ਤੁਸੀਂ ਕੋਈ ਸਾਡੇ ਨਾਲ ਫੈਸਲਾ ਕਰਨਾ ਤਾਂ ਲੰਬੜੇ ਆ ਜਾਓ ਅਸੀਂ ਇੱਥੋਂ ਤਿਆਰੀ ਕਰਕੇ ਲੰਬੜੇ ਮੈਂ ਕਿਹਾ ਕਿੱਦਾਂ ਆਵਾਂ 50000 ਰੁਪਇਆ ਲੈ ਕੇ ਲੰਬੜੇ ਆਓ ਸਾਨੂੰ ਮਿਲੋ ਅਸੀਂ ਬੰਦਾ ਛੱਡ ਦਿੰਨੇ ਹਾਲੇ ਸਾਡੇ ਤੇ ਗੱਲ ਆ ਵੱਡੇ ਅਫਸਰਾਂ ਤੇ ਗੱਲ ਨਹੀਂ ਹੈਗੀ ਅਸੀਂ ਜਾਣਦੇ ਆ ਅਸੀਂ ਜਦੋਂ ਕਮਲ ਹਸਪਤਾਲ ਲੰਗੇ ਆ ਸਾਨੂੰ ਕਹਿੰਦੇ ਤੁਸੀਂ ਕਿੱਥੇ ਆ ਜੀ ਕਿ ਕਮਲ ਹਸਪਤਾਲ ਕਹਿੰਦੇ ਤੁਸੀਂ ਇੱਥੇ ਰੁਕੋ ਕਿਤੇ ਨਾ ਕਿਤੇ ਆ ਤਾਜ ਤੂ ਦੇ ਕੋ ਰੁਕੋ ਤੇ ਬੰਦੇ ਸਾਡੇ ਆਂਦੇ ਪੈਸੇ ਤੁਹਾਡੇ ਕੋ ਲੈਂਦੇ ਆ ਮੈਂ ਤੇ ਮੇਰਾ ਬੇਟਾ ਵੱਡਾ ਜਸਪ੍ਰੀਤ ਸਿੰਘ ਅਸੀਂ ਦੋਨੇ ਸੀਗੇ ਅਸੀਂ ਉੱਥੇ ਰੁਕੇ ਆ ਪੰਜ ਸੱਤ ਮਿੰਟ ਰੁਕੇ ਆ ਉਹਨਾਂ ਚ ਉਹਨੂੰ ਦੋ ਮੁੰਡੇ ਆਏ ਆ ਮੂੰਹ ਉਹਨਾਂ ਦੇ ਵੱਧੇ ਹੋਏ ਸੀ ਤੇ ਮੋਟਰਸਾਈਕਲ ਸੀਗਾ ਸਪਲੈਂਡਰ ਨੰਬਰ ਪਲੇਟਾਂ ਹੈ ਨਹੀਂ ਸੀ ਤੇ ਅਸੀਂ ਸਾਨੂੰ ਕਹਿੰਦੇ ਤੁਸੀਂ ਬਾਹਰ ਨਿਕਲ ਕੇ ਸਾਨੂੰ ਪੈਸੇ ਫੜਾਓ ਅਸੀਂ ਕਿਹਾ ਬਾਹਰ ਅਸੀਂ ਕੀ ਨਿਕਲਣਾ ਤੁਸੀਂ ਸਾਡੇ ਕੋਲ ਆਓ ਪੈਸੇ ਲਓ ਸਾਡੇ ਕੋਲ ਗੱਡੀ ਜਾ ਕੇ ਪੈਸੇ ਲੈ ਲਓ ਪੈਸੇ ਤਾਂ ਦੇਣੇ ਆ ਤੁਸੀਂ ਸਾਡੀ ਗੱਡੀ 'ਚ ਬੈਠੋ ਸਾਡਾ ਮੁੰਡਾ ਸਾਨੂੰ ਦਿਓ ਤੇ ਸਾਡੇ ਕੋਲ ਪੈਸੇ ਲੈ ਲਓ ਉਹ ਇੰਨੀ ਗੱਲ ਨਾ ਸਾਡੇ ਕੋਲ ਆਏ ਤੇ ਭੱਜ ਗਏ ਸਾਡੇ ਕੋਲੋਂ ਅਸੀਂ ਉਹਨਾਂ ਦਾ ਪਿੱਛਾ ਕੀਤਾ ਉਹ ਮਿਲੇ ਨਹੀਂ ਮੁਰ ਕੇ ਅਸੀਂ ਆ ਕੇ ਪੁਲਿਸ ਨੂੰ ਤਲਾਸ਼ ਦਿੱਤੀ ਆ ਪੁਲਿਸ ਨੂੰ ਤਲਾਸ਼ ਦਿੱਤੀ ਆ ਪੁਲਿਸ ساری ਦਿਹਾੜੀ ਮਤਲਬ ਟੈਲੀਫੋਨ ਮਲਾਂਦੀ ਰਹੀ ਕਰਦੀ ਰਹੀ ਹਿਸਾਬ ਲਾਇਆ ਪਤਾ ਨਹੀਂ ਕੀ ਬਣਿਆ ਕੀ ਨਹੀਂ ਬਣਿਆ ਅਸੀਂ ਆ ਗਏ ਆ ਉਹ ਸ਼ਾਮੀ 7 ਵਜੇ ਮੈਂ ਆਪਣੀ ਪਰਤਾਲ ਕਰਦਾ ਰਿਹਾ ਭਾਈ ਨਟ ਕਰਦਾ ਰਿਹਾ ਪੁਲਿਸ ਨੂੰ ਤਲਾਸ਼ ਦੇ ਕੇ ਸ਼ਾਮੀ 7 7:30 ਵਜੇ ਮੁੰਡੇ ਨਾਲ ਆਲੋ ਆਲ ਦੇ ਗੇਟ ਤੇ ਲੱਗ ਆਇਆ ਤੇ ਮੁੰਡੇ ਦਾ ਮੈਨੂੰ ਫੋਨ ਆਇਆ ਮੈਂ ਮੁੰਡੇ ਨੂੰ ਜਾ ਕੇ ਉੱਥੋਂ ਆਲੋ ਆਲ ਤੋਂ ਘਬਰਾਇਆ ਸੀਗਾ ਕਰ ਲਿਆਂਦਾ ਉਹਨੂੰ ਪਾਣੀ ਪੂਣੀ ਪੁਲਾਇਆ ਪਲਾ ਕੇ ਤੇ ਉਹਨੂੰ ਰੋਂਦਾ ਰਿਹਾ ਕਹਿੰਦਾ ਮੇਰੇ ਨਾਲ ਧੱਕਾ ਹੋਇਆ ਆ ਗੱਲ ਆ ਮੈਂ ਕਿਹਾ ਹੋਇਆ ਕੀ ਆ ਕਹਿੰਦਾ ਆ ਪਾਣਾ ਵਰਤਿਆ ਮੈਨੂੰ ਤਾਂ ਪਿਸਵਾਲ ਮੇਰੇ ਰਖਦੇ ਸੀਗੇ ਕਨੇ ਪਿਓ ਕੋ ਆਪਣੇ ਕੋ 50000 ਰੁਪਇਆ ਮੰਗਾ ਤੇ ਮੇਰੇ ਕੋ 50000 ਦੀ ਹਿੰਮਤ ਨਹੀਂ ਮੇਰੇ ਕੋ 50000 ਦੀ ਹਿੰਮਤ ਹ ਮੈਂ ਮਾੜਾ ਮੋਟਾ 10000 ਰੁਪਇਆ ਲੈ ਕੇ ਗਿਆ ਜਿਹੜਾ ਕੋ ਮੈਂ ਕਹਿੰਦੇ ਮੰਨਣਗੇ ਠੀਕ ਹੈ ਨਾ ਮੰਨਣਗੇ ਨਾ ਸੇ ਮਤਲਬ ਸਾਰੀ ਦਿਹਾੜੀ ਲੰਗੀ ਮੁੰਡਾ ਘਰ ਆ ਗਿਆ ਮੁੰਡੇ ਨੂੰ ਪੁੱਛਿਆ ਤੈਨੂੰ ਕਿੱਥੇ ਕਿੱਥੇ ਲੈ ਗਏ ਆ ਕਿਤਾ ਕਿ ਦਾਈ ਕਹਿੰਦਾ ਪਹਿਲਾਂ ਨੰਗਲਾ اڈੇ ਤੇ ਲੈ ਕੇ ਗਏ ਆ ਫਿਰ ਮੁੱਧਾ اڈੇ ਤੇ ਲੈ ਕੇ ਗਏ ਆ ਮੈਂ ਨੰਗਲਾ اڈੇ ਤੇ ਕੀ ਕੀਤਾ ਕਹਿੰਦਾ ਕੋਕ ਪੀਤੀ ਆ ਉੱਥੋਂ ਆਈਡੀ ਕਢਾਈ ਫਿਰ ਮੈਂ ਮੁੱਧਾ اڈੇ ਰੋ ਜਾ ਕੇ ਆਈਡੀ ਕਢਾਈ ਉਹਨਾਂ ਨੇ ਠੰਡਾ ਪੀਤਾ ਫਿਰ ਉਹਨਾਂ ਦੀ ਫੋਟੋ ਲਈਆਂ ਐਸਾ ਜਿਹਾ ਉਹਨੂੰ ਸੈਂਡ ਕੀਤੀਆਂ ਐਵੇਂ کئی ਐਸਐਸਓ ਸਾਹਿਬ ਨੂੰ ਜੋ ਸੈਂਡ ਕੀਤੀਆਂ ਐਸਐਸਓ ਕੈਲੀਫੋਰਨੀਆ ਕੀਤਾ ਉਹ ਕਹਿੰਦੇ ਪ੍ਰੂਫੀ ਸਾਹਿਬ ਜੋ ਬੰਦੀ ਕਾਰਵਾਈ ਇਹਨਾਂ ਬੰਦਿਆਂ ਤੇ ਕੀਤੀ ਹੈ ਸਖਤ ਕਾਰਵਾਈ ਕੀਤੀ ਗਈ ਮੈਂ ਕਿਹਾ ਠੀਕ ਹੈ ਜੀ ਉਹ ਮੈਨੂੰ ਵਿਸ਼ਵਾਸ ਦੁਆਇਆ ਆ ਪੁਲਿਸ ਨੇ ਉਹ ਉਹਨਾਂ ਤੇ ਜੋ ਬੰਦੀ ਕਾਰਵਾਈ ਪੁਲਿਸ ਨੇ ਕਰ ਦਿੱਤੀ ਤੇ ਕੁਝ ਪਛਾਣ ਵੀ ਹੋਈ ਆ ਪਛਾਣ ਬੰਦਾ ਜਿਹੜਾ ਹੈਗਾ ਉਹ ਦੂਜਾ ਬੰਦੇ ਗੁਰਪ੍ਰੀ ਗੋਪੀ ਦੀ ਵੀ ਅਸੀਂ ਸ਼ਕਲ ਦੇਖੀ ਆ ਮੁੰਡੇ ਸਾਡੇ ਨੇ ਤੇ ਦੂਜਾ ਜਿਹੜਾ ਹੈਗਾ ਵਾ ਉਹ ਰੋਹਿਤ ਗੇਲ ਉਹਦੀ ਪਛਾਣ ਹੋ ਗਈ ਕਰਤੀ ਕਰ ਲਈ ਅਸੀਂ ਠੀਕ ਹੈ ਮੇਰੇ ਬੇਟੇ ਨੇ ਕੱਤੀ ਮਨਾਲ ਲੈ ਗਿਆ ਸਰਕਾਰ ਤੋਂ ਪ੍ਰਸ਼ਾਸਨ ਤੋਂ ਕੀ ਮੰਗ ਰਹੇ ਨੇ ਪ੍ਰਸ਼ਾਸਨ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੋ ਬਣਦੀ ਆ ਜਿਹੜੇ ਸ਼ਹਿਰ ਵਾਸੀ ਇਹ ਜ਼ਿੰਮੇਵਾਰ ਬੰਦਿਆਂ ਦੇ ਬੱਚਿਆਂ ਨਾਲ ਹੁੰਦੇ ਤੇ ਬਾਕੀ ਆਮ ਮੈਂ ਤਾਂ ਚਲੋ ਆਪਣੀ ਪਾਈ ਨਟ ਕਰਕੇ ਹਿਸਾਬ ਲਾ ਲਿਆ ਆਮ ਵਸਨੀਕ ਨਾਲ ਆਪ ਸ਼ਹਿਰਦਾਰੀ ਨਾ ਹੋਏਗੀ ਉਹ ਕਿੱਥੋਂ ਇਹ ਨਹੀਂ ਪਾਈ ਨਟ ਕਰ ਸਕਦਾ ਵਿਚਾਰਾ ਗਰੀਬ ਆਦਮੀ ਹੋਵੇ ਕਿਸੇ ਗਰੀਬ ਦੇ ਬੱਚੇ ਨੂੰ ਚੱਕ ਕੇ ਲੈ ਜਾਣ ਕਰਨ ਨੂੰ ਬੱਚਾ ਕੀ ਕਰੂਗਾ ਬੰਦਾ ਕੀ ਕਰ ਸਕਦਾ ਇਹ ਤਾਂ ਪੁਲਿਸ ਪ੍ਰਸ਼ਾਸਨ ਨੂੰ ਸਖਤ ਹੋਣਾ ਪਊਗਾ ਇਸ ਕੰਮ ਲਈ ਜਿਹੜੇ ਇਹੋ ਜਿਹੇ ਬੰਦੇ ਪੰਜਾਬ ਪੁਲਿਸ ਚੋਂ ਜੇ ਕੋਈ ਵੀ ਕਿਸੇ ਵਿਭਾਗ ਵਿੱਚ ਨੂੰ ਉਹ ਸਖਤ ਤੋਂ ਸਖਤ ਕਾਰਵਾਈ ਉਹਨਾਂ ਦੇ ਕੀਤੀ ਜਾਂਦੀ ਹੈ ਮੈਂ ਪੁਲਿਸ ਦਾ ਧੰਨਵਾਦੀ ਹਾਂ ਜਿਹੜਾ ਉਹਨਾਂ ਨੇ ਵਿਸ਼ਵਾਸ ਦਿੱਤਾ ਮੈਨੂੰ ਔਰ ਕਾਰਵਾਈ ਕੀਤੀ ਇਹਦੇ ਵਿੱਚ ਜਿਹੜਾ 66 ਨੰਬਰ ਐਫਆਈਆਰ ਲੌਂਚ ਕੀਤੀ ਗਈ ਹੈ ਇਹਦੇ ਵਿੱਚ ਇਨਫੋਰਮੇਸ਼ਨ ਆਈ ਸੀਗੀ ਭਗਵਾਨ ਸਿੰਘ ਵੱਲੋਂ ਕਿ ਉਹਨਾਂ ਦੇ ਬੇਟੇ ਨੂੰ ਕਿਸੇ ਨੇ ਕਿਡਨਾਪ ਕਰ ਲਿਆ ਤੇ ਉਹਨਾਂ ਨੂੰ ਇੱਕ ਫੋਨ ਆਇਆ ਕਿ ਜਿਹਦੇ ਵਿੱਚ 50000 ਰੁਪਏ ਦੀ ਫੋਟੀ ਦੀ ਮੰਗ ਕੀਤੀ ਗਈ ਸੀ ਜਿਹਨੂੰ ਲੋਕਲ ਪੁਲਿਸ ਨੇ ਬੜੀ ਮੁਸਤੈਦੀ ਦੇ ਨਾਲ ਹੱਲ ਕਰਦੇ ਹੋਏ ਇਨਵੈਸਟੀਗੇਸ਼ਨ ਜਦੋਂ ਸ਼ੁਰੂ ਕੀਤੀ ਗਈ ਤਾਂ ਇਹਦੇ ਵਿੱਚ ਪਤਾ ਲੱਗਾ ਕਿ ਇਹਦੇ ਵਿੱਚ ਤਿੰਨ ਬੰਦੇ ਸ਼ਾਮਲ ਆ ਜਿਹੜੇ ਕਿ ਦੱਖਣੀ ਅੱਡੇ ਤੋਂ ਨਵਜੋਤ ਸਿੰਘ ਨੂੰ ਜਿਹੜਾ ਚੱਕ ਕੇ ਲਗਾ ਸੀਗੇ ਸਵਿਫਟ ਗੱਡੀ ਦੇ ਵਿੱਚ ਤੇ ਡੂਰਿੰਗ ਇਨਵੈਸਟੀਗੇਸ਼ਨ ਇਹ ਗੱਲ ਸਾਹਮਣੇ ਆਈ ਇਹਦੇ ਤਿੰਨ ਜਾਣੇ ਸੀਗੇ ਉਹਨਾਂ ਦੇ ਵਿੱਚੋਂ ਦੋ ਮੁਲਾਜ਼ਮ ਜਿਹੜੇ ਆ ਉਹ ਹੋਮ ਗਾਰਡਨਰ ਸੰਬੰਧਿਤ ਸੀਗੇ ਇਹਨਾਂ ਦੇ ਵਿੱਚੋਂ ਇੱਕ ਹੈਗਾ ਰੋਹਿਤ ਗਿੱਲ ਇੱਕ ਗੁਰਪ੍ਰੀਤ ਰੋਹਿਤ ਗਿੱਲ ਤੇ ਕੋਰਟ ਕੰਪਲੈਕਸ ਦੇ ਵਿੱਚ ਲੱਗਾ ਹੋਇਆ ਸੀਗਾ ਤੇ ਗੁਰਪ੍ਰੀਤ ਕਪੂਰਚਲਾ ਜੇਲ੍ਹ ਦੇ ਵਿੱਚ ਡਿਊਟੀ ਤੇ ਸੀਗਾ ਜਿੱਥੋਂ ਐਬਸੈਂਟ ਚੱਲ ਰਿਹਾ ਤੇ ਡਿਊਰਿੰਗ ਇਨਵੈਸਟੀਗੇਸ਼ਨ ਜਿਹੜਾ ਗੁਰਪ੍ਰੀਤ ਨੂੰ ਆ ਉਹ ਹਾਲੇ ਤੱਕ ਉਹ ਫਰਾਰ ਚੱਲਿਆ ਜਾ ਰਿਹਾ ਤੇ ਰੋਹਿਤ ਗਿੱਲ ਨੂੰ ਜਿਹੜਾ ਪੁਲਿਸ ਨੇ ਅਰੈਸਟ ਕਰ ਲਿਆ ਸਰ ਜਿਹੜੇ ਮੁਲਾਜ਼ਮਾਂ ਨੇ ਪਰਚਾ ਦਰਜ ਕੀਤਾ ਗਿਆ ਇਹਨਾਂ ਤੇ ਪਹਿਲਾਂ ਵੀ ਕੋਈ ਅਪਰਾਧਿਕ ਮਾਮਲਾ ਹੈਗਾ ਨਹੀਂ ਇਹਨਾਂ ਤੇ ਪਹਿਲਾਂ ਕੋਈ ਵੀ ਅਪਰਾਧਿਕ ਮਾਮਲਾ ਦਰਜ ਨਹੀਂ ਹੈ ਕੋਈ ਨਸ਼ਾ ਵਗੈਰਾ ਕਰਨ ਦੀ ਆਦਤ ਹੀ ਹੈਗੀ ਇਹ ਹੁਣ ਇਹਨਾਂ ਦਾ ਟੈਸਟ ਵਗੈਰਾ ਕਰਾਵਾਂਗੇ ਫਿਲਹਾਲ ਇਹ ਗੱਲ ਸਾਹਮਣੇ ਨਹੀਂ ਹੈ ਇਹ ਇਹ ਜਿਹੜੀ ਫਰੋਤੀ ਦਾ ਮਾਮਲਾ ਹੈਗਾ ਵਾ ਇਹਨਾਂ ਨੇ ਪਹਿਲੀ ਵਾਰੀ ਫਰੋਤੀ ਮੰਗੀ ਜਾਂ ਪਹਿਲਾਂ ਵੀ ਕਦੇ ਇਸ ਤਰ੍ਹਾਂ ਦਾ ਮਾਮਲਾ ਹੈ ਇਹ ਡੂਰਿੰਗ ਇਨਵੈਸਟੀਗੇਸ਼ਨ ਇਹ ਚੀਜ਼ਾਂ ਇੱਟੀਆਂ ਅਸੀਂ ਵੈਰੀਫਾਈ ਕਰਾਂਗੇ ਕਿ ਫਸਟ ਫਸਟ ਵਾਰ ਇਹ ਹੋਇਆ ਸੀ ਜਾਂ ਇਹ ਪਹਿਲਾਂ ਵੀ ਹੋ ਚੁੱਕੀ ਹੈ ਕਿ ਕਿਹੜਾ ਇਹਨਾਂ ਨੇ ਕਿਡਨਾਪਿੰਗ ਕੀਤੀ ਕਿਹੜੀ ਗੱਡੀ ਚ ਕੀਤੀ ਤੇ ਕਿੱਥੇ ਲੈ ਕੇ ਗਏ ਕੁਝ ਪਤਾ ਲੱਗਾ ਸੀ ਇਹ ਸਵਿਫਟ ਡਿਜ਼ਾਇਰ ਸੀਗੀ ਸਿਲਵਰ ਨੰਬਰ ਸਿਲਵਰ ਕਲਰ ਦੀ ਸੀ ਗੱਡੀ ਪੀਬੀ 010 ਡੀਏ 93 13 ਇਹ ਵੱਖਰੇ ਵੱਖਰੇ ਏਰੀਆ ਦੇ ਵਿੱਚ ਇਹਨਾਂ ਨੂੰ ਘੁਮਾਈ ਗਿਆ ਲੋਕਲ ਦੇ ਵਿੱਚ ਅਰ ਜਦੋਂ ਪੁਲਿਸ ਦੇ ਕੋਲ ਚੀਜ਼ ਆਈ ਸਾਹਮਣੇ ਤਾਂ ਪੁਲਿਸ ਨੇ ਇਸ ਚੀਜ਼ ਨੂੰ ਹੱਲ ਕਰ ਲਿਆ ਠੀਕ ਹੈ ਸਰ ਹੁਣ ਤੱਕ ਅਰੈਸਟ ਕੀ ਦੀ ਪਈ ਹੈ ਹਲੇ ਇੱਕ ਸਿਰਫ ਰੋਹਿਤ ਗਿਲ ਦੀ ਜਿਹੜੀ ਅਰੈਸਟ ਹੋਈ ਜਾ ਦੋ ਜਿਹੜੇ ਆ ਇੱਕ ਹੈਗਾ ਮੁੰਡਾ ਗੁਰਪ੍ਰੀਤ ਇੱਕ ਨਾਲ ਜਿਹੜਾ ਪ੍ਰਾਈਵੇਟ ਵਿਅਕਤੀ ਸੀਗਾ ਜੈਕਬ ਉਹ ਹਲੇ ਅਰੈਸਟ ਨਹੀਂ ਹੋਇਆ ਸਰ ਕਿਹੜੀ ਤਾਰਾ ਦੇ ਨੰਬਰ ਕਰ ਦਿੱਤਾ ਹੈ ਸਿਰ ਵਿੱਚ ਅਸੀਂ ਜਿਹੜੇ 67 ਨੰਬਰ ਐਫਆਰ ਲੌਂਚ ਕੀਤੀ ਹੈ 386 342 506 511 34 ਐਫਸੀ ਜਦ ਹੀ ਨੇ ਐਫਆਰ ਲੌਂਚ ਕੀਤੀ ਸਰ ਹੁਣ ਅਗਲੀ ਕੀ ਕਾਰਵਾਈ ਕੀਤੀ ਜਾਵੇ ਅਗਲੀ ਕਾਰਵਾਈ ਇਹ ਕਰਾਂਗੇ ਪਹਿਲਾਂ ਜਿਹੜੇ ਰਹਿੰਦੇ ਆ ਉਹਨਾਂ ਨੂੰ ਫੜਾਂਗੇ ਤੇ ਪਲੱਸ ਅਸੀਂ ਇਹ ਇਨਵੈਸਟੀਗੇਟ ਕਰਾਂਗੇ ਕਿ ਹੋਰ ਇਹੋ ਜਿਹੜੇ ਕਿੰਨੇ ਮੈਟਰ ਹੋ ਚੁੱਕੇ ਆ ਸਰ ਜਿਹੜਾ ਰੋਹਿਤ ਗਿੱਲ ਫੜਿਆ ਹੈਗਾ ਵਾ ਇੱਕ ਪਹਿਲਾਂ ਵੀ ਅਪਰਾਧਿਕ ਮਾਮਲਾ ਨਹੀਂ ਨਹੀਂ ਇਹ ਤਾਂ ਪਹਿਲਾਂ ਕੋਈ ਅਪਰਾਧਿਕ ਮਾਮਲਾ ਦਰਜ ਨਹੀਂ ਹੈ ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਕੇ ਲਈ ਫੋਲੋ ਕਰੇ ਦੈਨਿਕ ਸਵੇਰਾ ਟੀਵੀ YouTube Facebook Instagram x aur whatsapp channel par